ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਕੰਗਣੇ ਵਾਲੇ ਪੁਲ ਤੋਂ ਲਾਈਵ ਅੱਜ ਮੀਂਹ ਦਾ ਨਜ਼ਾਰਾ ਜਿਹਨੂੰ ਕਹਿ ਦਈਏ, ਮੀਂਹ ਹਜੇ ਥੋੜ੍ਹਾ ਟਾਈਮ ਹੋਇਆ, ਮੇਰੇ ਹਿਸਾਬ ਨਾਲ 15-20 ਮਿੰਟ ਹੋਏ ਆ। ਮੀਂਹ ਦਾ ਜਿਹਨੂੰ ਕਹਿ ਦਈਏ ਸੰਭਾਵਨਾ ਸੀਗੀ ਨਹੀਂ ਪੈਣ ਦੀ, ਪਰ ਮੀਂਹ ਇਸ ਟਾਈਮ ਇੰਨਾ ਪੈਣ ਲੱਗਿਆ ਵਾ ਤੇ ਤੁਸੀਂ ਗੱਲ ਛੱਡ ਦਿਓ ਕਿ ਬਹੁਤ ਬੰਦੇ ਕੰਗਣੇ ਵਾਲੇ ਪੁਲ ਦੇ ਥੱਲੇ ਖੜ੍ਹੇ ਨੇ, ਜਿਹਦੇ ਕਰਕੇ ਲੋਕ ਮੀਂਹ ਹਟਣਾ ਦੇਖਣਾ ਚਾਹੁੰਦੇ ਨੇ, ਫਿਰ ਉਸ ਤੋਂ ਬਾਅਦ ਘਰਾਂ ਨੂੰ ਜਾਣਾ ਚਾਹੁੰਦੇ ਨੇ। ਮੈਂ ਤੁਹਾਨੂੰ ਜਿਹੜਾ ਕਿ ਕੰਗਣੇ ਵਾਲੇ ਪੁਲ ਤੋਂ ਲਾਈਵ ਦਿਖਾ ਰਿਹਾ ਹਾਂ ਤੇ ਤੁਸੀਂ ਦੇਖ ਸਕਦੇ ਹੋ ਵੀ ਮੀਂਹ ਦਾ ਨਜ਼ਾਰਾ ਜਿਹਨੂੰ ਕਹਿ ਦਈਏ ਵੀ ਇਸ ਟਾਈਮ ਕੰਗਣੇ ਵਾਲੇ ਪੁਲ ਦੇ ਥੱਲੇ ਖੜ੍ਹੇ ਹਾਂ। ਕਿੱਥੇ ਕਿੱਥੇ ਮੀਂਹ ਪੈ ਰਿਹਾ ਤੁਸੀਂ ਆਪਣੇ ਵੱਲੋਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਪਤਾ ਲੱਗ ਜਾਵੇ ਵੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਮੀਂਹ ਪੈ ਰਿਹਾ ਆ। ਮੀਂਹ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਜਿਹਨੂੰ ਕਹਿ ਦਈਏ ਵੀ ਇਹ ਮੀਂਹ ਦਾ ਕਹਿਰ ਜਿਹਨੂੰ ਕਹਿ ਦਈਏ ਯਕਦਮ ਟੁੱਟਿਆ, ਜਿਹੜਾ ਕਿ ਕੰਗਣ ਵਾਲੇ ਪੁਲ ਦੇ ਥੱਲੇ ਆਪਾਂ ਖੜ੍ਹੇ ਹਾਂ ਇਸ ਟਾਈਮ। ਅਤੇ ਅੱਜ ਹੁਣ ਤੋਂ ਥੋੜ੍ਹਾ ਕੁ 15 ਕੁ 20 ਕੁ ਮਿੰਟ ਪਹਿਲਾਂ ਇਹ ਮੀਂਹ ਦਾ ਥੋੜ੍ਹਾ ਜਿਹਾ ਨਹੀਂ ਸੀ ਵੀ ਮੀਂਹ ਪੈਣਾ ਆ ਜਾਂ ਕਿੱਦਾਂ, ਮੀਂਹ ਦਾ ਪੱਕਾ ਨਹੀਂ ਪਤਾ ਸੀਗਾ। ਅਤੇ ਚੌਧਰੀ ਸਵੀਟ ਸ਼ੋਪ ਦੇ ਜਿਹੜਾ ਕਿ ਥੱਲੇ ਉਹਦੇ ਸਾਹਮਣੇ ਬਿਲਕੁਲ ਖੜ੍ਹੇ ਹਾਂ ਆਪਾਂ। ਅਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਆਪਣਾ। ਮੀਂਹ ਬਹੁਤ ਜ਼ਿਆਦਾ ਜਿਹਨੂੰ ਕਹਿ ਦਈਏ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਮੀਂਹ ਦੀਆਂ ਜਿਹੜੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਉਹ ਕੰਗਣੇ ਵਾਲੇ ਪੁਲ ਤੋਂ ਆ। ਲੋਕ ਆਪਣੇ ਕੰਗਣੇ ਵਾਲੇ ਪੁਲ ਦੇ ਥੱਲੇ ਖੜ੍ਹੇ ਨੇ ਤਾਂ ਕਿ ਮੀਂਹ ਹਟਣ ਦਾ ਇੰਤਜ਼ਾਰ ਕਰ ਰਹੇ ਨੇ, ਮੀਂਹ ਹਟੂਗਾ ਤਾਂ ਆਪਣੇ ਘਰਾਂ ਨੂੰ ਜਾਵਾਂਗੇ। ਸੋ ਅਸੀਂ ਇਹ ਜਿਹੜਾ ਲਾਈਵ ਆ ਤੁਹਾਨੂੰ ਕੰਗਣੇ ਵਾਲੇ ਪੁਲ ਤੋਂ ਥੱਲੇ ਦਿਖਾ ਰਹੇ ਹਾਂ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਦੇਖ ਰਹੇ ਆ ਸਾਨੂੰ ਤੁਸੀਂ, ਕਿੱਥੇ ਮੀਂਹ ਪੈ ਰਿਹਾ ਇਹ ਵੀ ਦੱਸਿਓ। ਅਤੇ ਆਪਣਾ ਆਪਣਾ ਕਮੈਂਟ ਬਾਕਸ ਦੇ ਵਿੱਚ ਨਾਮ ਜ਼ਰੂਰ ਭਰ ਸਕਦੇ ਹੋ ਤੁਸੀਂ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਭਰ ਸਕਦੇ ਹੋ। ਬਾਈ ਹੁਣੀ ਵੀ ਇੱਧਰੋਂ ਹੀ ਆਏ ਆ ਅਤੇ ਬਹੁਤ ਜ਼ਿਆਦਾ ਜਿਹਨੂੰ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ, ਬਹੁਤ ਜ਼ਿਆਦਾ। ਅਤੇ ਤੁਹਾਡਾ ਜਿਹੜਾ ਅਸੀਂ ਤੁਹਾਨੂੰ ਇਸ ਤਸਵੀਰਾਂ ਦਿਖਾ ਰਹੇ ਹਾਂ ਕੰਗਣੇ ਵਾਲੇ ਪੁਲ ਦੀਆਂ ਨੇ। ਅਤੇ ਮੀਂਹ ਅੱਜ ਤੋਂ ਹੁਣ ਤੋਂ ਥੋੜ੍ਹਾ ਟਾਈਮ ਅੱਧਾ ਕੁ ਘੰਟਾ ਪਹਿਲਾਂ ਮੀਂਹ ਇੰਨਾ ਨਹੀਂ ਸੀ ਜਿੰਨਾ ਹੋਣਾ ਮੀਂਹ। ਅਤੇ ਹਨੇਰੀ ਠਾਲਤੀ ਹਨੇਰੀ ਮੀਂਹ ਨੇ। ਕਿੱਥੇ ਕਿੱਥੇ ਪੈ ਰਿਹਾ ਅਤੇ ਕਿੰਨੀ ਰਫਤਾਰ ਦੇ ਵਿੱਚ ਪੈ ਰਿਹਾ ਇਹ ਵੀ ਤੁਸੀਂ ਆਪਣੇ ਵੱਲੋਂ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਪਤਾ ਲੱਗ ਜਾਵੇ ਮੀਂਹ ਇੱਥੇ ਇਸ ਜਗ੍ਹਾ 'ਤੇ ਪੈ ਰਿਹਾ। ਆਪਣਾ ਕਮੈਂਟ ਬਾਕਸ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ, ਆਪਣੇ ਪਿੰਡ ਦਾ ਨਾਮ ਜ਼ਰੂਰ ਭਰਿਓ ਜਿੱਥੇ ਜਿੱਥੇ ਮੀਂਹ ਪੈ ਰਿਹਾ। ਸੋ ਲੋਕ ਮੀਂਹ ਦੀ ਹਟਣ ਦੀਆਂ ਸੰਭਾਵਨਾ ਜਿਹੜੀਆਂ ਕਿ ਕਰ ਰਹੇ ਨੇ ਵੀ ਆਪਾਂ ਮੀਂਹ ਹਟੂਗਾ ਤਾਂ ਜਾਵਾਂਗੇ। ਅਤੇ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਆ। ਹੁਣ ਢੈਲਾ ਹੋਇਆ ਮੀਂਹ, ਤੁਸੀਂ ਨਜ਼ਾਰਾ ਆਪ ਦੇਖ ਸਕਦੇ ਹੋ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ।
ਕੰਗਣੇ ਵਾਲੇ ਪੁਲ ਤੋਂ ਥੱਲੇ ਲਾਈਵ ਆ ਆਪਾਂ। ਤੁਸੀਂ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਸਾਡੇ ਨਾਲ ਜੁੜੇ ਹੋਏ ਹੋ। ਸੋ ਆਪਣਾ ਤੁਸੀਂ ਜ਼ਰੂਰ ਦੱਸਿਓ। ਸੋ ਤੁਹਾਡਾ ਛੋਟਾ ਵੀਰ ਬਿੰਦੂ ਫਰੋੜੀਆ ਨਵੀਂ ਅਪਡੇਟ ਦੇਣ ਲਈ ਤਿਆਰ ਆ। ਹਰ ਕੋਈ ਜਿੱਥੇ ਵੀ ਕਿਤੇ ਵੀ ਹੁੰਦੀ ਆ, ਕੋਸ਼ਿਸ਼ ਕਰੀਦੀ ਆ ਵੀ ਤੁਹਾਨੂੰ ਆਪਾਂ ਉਹ ਚੀਜ਼ ਦਿਖਾ ਲਈਏ ਜਿਹੜੀ ਵੱਖਰੀ ਹੋਵੇ, ਵੱਖਰਿਆਂ ਚੈਨਲਾਂ ਤੋਂ ਵੱਖਰੀ ਹੋਵੇ, ਤਾਂ ਕਿ ਤੁਸੀਂ ਸਾਡੇ ਨਾਲ ਜੁੜ ਕੇ ਜਿਹੜਾ ਕਿ ਨਜ਼ਾਰਾ ਸਾਡੇ pb20 balachaur ਦੇ ਚੈਨਲ ਤੋਂ ਲੈ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਤੀਆਂ ਦੇ ਤਿਉਹਾਰ ਚੱਲ ਰਹੇ ਨੇ, ਤੀਆਂ ਦੇ ਤਿਉਹਾਰ ਵੀ ਕਿਸੇ ਮੇਰੀ ਭੈਣ ਨੇ ਕਰਵਾਉਣਾ ਹੋਵੇ ਤਾਂ ਨੰਬਰ ਮੈਂ ਮੈਂਸ਼ਨ ਪਹਿਲੇ ਹੀ ਕੀਤਾ ਹੋਇਆ ਵਾ, ਫਿਰ ਵੀ ਬੋਲ ਦਿੰਦਾ 8264516617, ਉਹਦੇ ਲਈ ਵੀ ਆਪਾਂ ਹਾਜ਼ਰ ਹਾਂ। ਬੱਸਾਂ ਵੀ ਕਹਿੰਦੇ ਅੱਜ ਰੁਕ ਨਹੀਂ ਰਹੀਆਂ, ਇਹ ਕਿੰਨਾ ਕੁ ਤੁਹਾਡਾ ਤੁਸੀਂ ਵੀ ਆਪਣਾ ਦੱਸਿਓ ਆਪਣੇ ਵੱਲੋਂ। ਤੇ ਬੱਸਾਂ ਕਹਿੰਦੇ ਅੱਜ ਤੇ ਕੱਲ੍ਹ ਨੂੰ ਵੀ ਬੱਸਾਂ ਮੇਰੇ ਹਿਸਾਬ ਨਾਲ ਬੰਦ ਨੇ ਬਈ 15 ਅਗਸਤ ਕਰਕੇ। ਕੱਲ੍ਹ ਨੂੰ 15 ਅਗਸਤ ਆਪਾਂ ਉੱਥੋਂ ਲਾਈਵ ਕਰਾਂਗੇ, ਜਿੰਨਾ ਕੁ ਵੀ ਸਾਡੇ ਵੱਲੋਂ ਹੋ ਸਕਿਆ ਕੋਸ਼ਿਸ਼ ਕਰਾਂਗੇ ਤੁਹਾਨੂੰ ਦੱਸਣ ਦੀਆਂ ਵੀ ਇਹ ਤਸਵੀਰਾਂ ਜਿਹੜੀਆਂ ਕਿ ਬੱਸਾਂ ਕਹਿੰਦੇ ਰੁਕ ਨਹੀਂ ਰਹੀਆਂ। ਕੋਈ ਵੀ ਬੱਸ ਜਿਹੜੀ ਸਰਕਾਰੀ ਲਾ ਲਓ ਜਾਂ ਪ੍ਰਾਈਵੇਟ ਰੁਕ ਰਹੀ ਆ, ਪਰ ਸਰਕਾਰੀ ਨਹੀਂ ਰੁਕ ਰਹੀ ਇਸ ਟਾਈਮ। ਤੇ ਇਹ ਕੀ ਕਾਰਨ ਆ ਇਹਦਾ ਤੁਸੀਂ ਆਪ ਦੱਸਿਓ, ਇਹ 15 ਅਗਸਤ ਦਾ ਕਾਰਨ ਆ ਜਾਂ 15 ਅਗਸਤ ਤੋਂ ਪਹਿਲਾਂ ਹੀ ਇਹ ਚੀਜ਼ ਕਰ ਦਿੱਤੀ ਗਈ ਆ? 15 ਅਗਸਤ ਜਿਹੜੀ ਮਨਾਈ ਜਾਵੇਗੀ ਉਹ ਮੰਡੀਆਂ, ਜਿਹੜੀ ਕਿ ਦਾਣਾ ਮੰਡੀ ਦਾ ਗੇਟ ਪਹਿਲਾਂ ਆ, ਦਾਣਾ ਮੰਡੀ ਵੜ ਕੇ ਹਰ ਸਾਲ ਉੱਥੇ ਮਨਾਈ ਜਾਂਦੀ ਆ। ਸੋ ਆਹ ਵੀ ਦੇਖੋ ਤੁਹਾਡੇ ਸਾਹਮਣੇ ਬੱਸਾਂ ਲੋਕ ਰੁਕ ਨਹੀਂ ਰਹੀਆਂ ਅੱਜ, ਕੋਈ ਨਾ ਕੋਈ ਜ਼ਿਆਦਾ ਕੋਈ ਕਾਰਨ ਆ ਜਾਂ ਕੋਈ ਕਿਸੇ ਚੀਜ਼ ਦਾ। ਤੇ ਮੈਂ ਤੁਹਾਨੂੰ ਲਾਈਵ ਆ ਜਿਹੜਾ ਉਹ ਕੰਗਣੇ ਵਾਲੇ ਪੁਲ ਤੋਂ ਦਿਖਾ ਰਿਹਾ ਆ। ਕਮੈਂਟ ਬਾਕਸ ਵਿੱਚ ਆਪਣਾ ਆਪਣਾ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿੱਥੋਂ ਜੁੜੇ ਹੋ ਸਾਡੇ ਨਾਲ। ਤੇ ਬਾਈ ਹੁਣੀ ਸਾਡੇ ਭਰਾ ਹੁਣੀ ਵੀ ਸਾਡੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਚੱਲੇ ਨੇ। ਵੱਡਾ ਵੀਰਾ ਤੁਸੀਂ ਜਾਣਦੇ ਆ ਭਾਜੀ ਨੂੰ, ਲੱਕੀ ਭਾਜੀ ਨੂੰ ਚੰਗੀ ਤਰ੍ਹਾਂ। ਤੇ ਇਹ ਭਾਜੀ ਬੱਸਾਂ ਨਹੀਂ ਅੱਜ ਰੁਕ ਰਹੀਆਂ, ਕਾਰਨ ਕੀ ਹੈ ਜੀ, ਪਤਾ ਕੁਛ?
ਅੱਜ ਹੜਤਾਲ ਉਹਨਾਂ ਨੇ ਕਾਲ ਲਾਈ ਸੀਗੀ, ਹੜਤਾਲ ਪਹਿਲਾਂ ਵੀ ਕਰੀ ਸੀ ਨਾ ਰੋਡਵੇਜ ਵਾਲਿਆਂ ਨੇ, ਅੱਜ ਹੜਤਾਲ ਹੀ ਆ।
ਬੱਸਾਂ ਵਾਲੇ ਨੇ? ਹਾਂਜੀ।
ਫਿਰ ਕਿਹਾ ਸੀ ਨਾ 14 ਤੋਂ ਪਹਿਲਾਂ ਪਹਿਲਾਂ 14
ਅੱਛਾ, ਅੱਜ ਹੜਤਾਲ ਉਹ ਉਹਦਾ ਰੁਕ ਤਾਂ ਰਹੀਆਂ, ਪਰ ਕੋਈ ਕੋਈ ਵਿੱਚ ਵਿੱਚ ਵਿਚਾਲੇ ਰੁਕ ਰਹੀ।
ਟੂਰਿਸਟ ਵਗੈਰਾ ਆ ਜਾਂ ਰੋਡਵੇਜ ਦੂਜੀਆਂ, ਤਾਂ ਸਵਾਰੀ ਦੇਖ ਲੈ ਕਿੱਦਾਂ ਖੜੀ ਆ ਬੁਰਾ ਹਾਲ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਵੱਡਾ ਵੀਰਾ ਭਰਾ ਆ ਸਾਡੇ ਵੱਡੇ ਭਾਜੀ, ਬਹੁਤ ਜ਼ਿਆਦਾ ਇਹਨਾਂ ਨੇ ਡਰਾਈਵਿੰਗ ਸਕੂਲ ਵੀ ਖੋਲ੍ਹਿਆ ਸੀ, ਆਪਾਂ ਬਹੁਤ ਵੀਡੀਓ ਕੀਤੀਆਂ ਭਾਜੀ ਦੀਆਂ।
ਉਹ ਕੱਲ੍ਹ ਨੂੰ ਤੇ
ਉਹ ਅੱਜ ਹੜਤਾਲ ਦੱਸੀ ਜਾ ਰਹੀ ਆ। ਫੇਰ ਭਾਜੀ ਕੱਲ੍ਹ ਨੂੰ 15 ਅਗਸਤ ਆ, ਕੱਲ੍ਹ ਨੂੰ ਵੀ ਬੰਦ ਰਹਿਣਗੀਆਂ? ਕੋਸ਼ਿਸ਼ ਮੇਰੇ ਹਿਸਾਬ ਨਾਲ ਹੈਗੀ ਲੱਗਦਾ ਬੰਦੇ ਰਹਿਣਗੀਆਂ।
ਦੇਖੋ ਉਹਨਾਂ ਨੇ ਕਾਲ ਦਿੱਤੀ ਹੈ, ਮੇਰੇ ਹਿਸਾਬ ਨਾਲ ਬੰਦੇ ਰਹਿਣਗੇ।
ਹਾਂ
ਹਾਂ, ਜਿੱਦਾਂ ਉਹਨਾਂ ਨੇ ਕਹਿ ਤਾ ਕਾਲ ਲਾਈ ਸੀਗੀ ਵੀ 14 ਤਰੀਕ ਨੂੰ ਆਪਾਂ ਹੜਤਾਲ ਕਰਾਂਗੇ, ਜੇ ਸਾਡਾ ਕੋਈ ਨਾ ਮੰਗੀ ਮੰਗ ਇਹਨਾਂ ਨੇ, ਉਹਨਾਂ ਨੇ ਮੰਗੀ ਨਹੀਂ, ਇਹਨਾਂ ਨੇ ਹੜਤਾਲ ਕਰਤੀ ਆ।
ਓਕੇ, ਹਾਂ ਇਹਦਾ ਮਤਲਬ ਕੱਲ੍ਹ ਬੰਦ ਰਹਿਣਗੀਆਂ।
ਹੁਣ ਅਗਲੇ ਕੀ ਹੈ, ਨਾਲ ਦੀ ਨਾਲ ਅਪਡੇਟ ਜਿੱਦਾਂ ਆਊਗੀ ਲੱਗੀ ਜਾਣਾ ਪਤਾ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਹੁਣੀ ਦੱਸ ਰਹੇ ਨੇ ਵੀ ਕੱਲ੍ਹ ਨੂੰ ਨਾਲ ਦੀ ਨਾਲ ਜਿੱਦਾਂ ਅਪਡੇਟ ਆਊਗੀ ਪਤਾ ਲੱਗ ਜਾਣਾ। ਸੋ 15 ਅਗਸਤ ਕਰਕੇ ਵੀ ਹੋ ਸਕਦਾ, ਹੜਤਾਲ ਕਰਕੇ ਤਾਂ ਹੈ ਹੀ ਹੈ ਜੋ ਵੀ ਹੈ।
ਤੁਸੀਂ ਕੰਗਣੇ ਵਾਲੇ ਪੁਲ ਤੋਂ ਜਿਹੜੀਆਂ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਨਾ, ਦੇਖੋ ਤੁਹਾਡੇ ਸਾਹਮਣੇ ਕਿੰਨੀ ਯੂਥ ਖੜੀ ਆ, ਕਿੰਨਾ ਭਾਈਚਾਰਾ ਖੜਾ ਆ। ਉਹ ਇਸ ਕਰਕੇ ਖੜਾ ਆ ਕਿਉਂਕਿ ਪਰੇਸ਼ਾਨੀ ਦਾ ਕਾਰਨ ਇਹਨਾਂ ਨੂੰ ਵੀ ਹੋ ਰਿਹਾ ਹੈ ਇਸ ਟਾਈਮ। ਸੋ ਬਹੁਤ ਬਹੁਤ ਧੰਨਵਾਦ ਜੀ, ਇੱਦਾਂ ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਨਵੀਂ ਅਪਡੇਟ ਦਿੰਦਾ ਰਹੂੰਗਾ ਜੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।